ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ ਸਾਰੇ? ਸੋ ਇੱਕ ਹੋਰ ਜਿਹੜੀ ਕਹਾਣੀ ਲੈ ਕੇ ਜੁੜੇ ਹਾਂ, ਬਹੁਤ ਇੰਟਰਸਟਿੰਗ ਕਹਾਣੀ ਆ, ਪਰਿਵਾਰ ਦੇ ਨਾਲ ਜੁੜੀ ਹੋਈ ਕਹਾਣੀ ਆ ਅੱਜ ਦੀ। ਪਰਿਵਾਰ ਦੀ ਕੀ ਮਹੱਤਤਾ ਵਾ, ਕੀ ਇੰਪੋਰਟੈਂਸ ਹੈ ਆਪਣੀ ਲਾਈਫ 'ਚ, ਇਹ ਕਹਾਣੀ ਦੇ ਨਾਲ ਤੁਹਾਨੂੰ ਸਮਝ ਆਊਗੀ। ਇੱਕ ਟੀਚਰ ਸੀਗਾ, ਸਕੂਲ ਦੇ ਵਿੱਚ ਨਵਾਂ ਨਵਾਂ ਆਇਆ, ਵੱਖਰਾ ਉਹਦਾ ਅੰਦਾਜ਼ ਸੀ ਪੜ੍ਹਾਉਣ ਦਾ ਤੇ ਆਉਂਦੇ ਸਾਰ ਕਲਾਸ ਦੇ ਵਿੱਚ ਬੱਚਿਆਂ ਦੇ ਨਾਲ ਉਹ ਗੱਲਾਂ ਬਾਤਾਂ ਕਰਦਾ ਤੇ ਪੁੱਛਦਾ, ਪਰਿਵਾਰ ਦੀ ਕੀਮਤ ਕੀ ਹੁੰਦੀ ਆ? ਕੋਈ ਬੱਚਾ ਜਵਾਬ ਨਹੀਂ ਦੇ ਪਾਉਂਦਾ ਸਹੀ ਤਰੀਕੇ ਦੇ ਨਾਲ, ਤਾਂ ਉਹ ਇੱਕ ਡੈਮੋ ਦੇਣ ਦੀ ਤਿਆਰੀ ਕਰਦਾ ਵਾ। ਉਹ ਇੱਕ ਬੱਚੇ ਨੂੰ ਕਹਿੰਦਾ ਵੀ ਕੱਚ ਦਾ ਜੱਗ ਕਿਤੋਂ ਲੈ ਕੇ ਆ। ਉਹ ਲੈਬੋਰਟਰੀ ਦੇ ਵਿੱਚੋਂ ਬੱਚਾ ਇੱਕ ਕੱਚ ਦਾ ਵੱਡਾ ਜੱਗ ਆ ਜਿਹੜਾ ਉਹ ਲੈ ਕੇ ਟੀਚਰ ਨੂੰ ਦੇ ਦਿੰਦਾ। ਉਹ ਟੇਬਲ ਤੇ ਰੱਖਦਾ ਤਾਂ ਉਹ ਇੱਕ ਬੱਚੇ ਨੂੰ ਕਹਿੰਦਾ ਵੀ ਬਾਹਰੋਂ ਗੈਲਰੀ ਦੇ ਵਿੱਚੋਂ ਵੱਡੇ ਪੱਥਰ ਪਏ ਹੋਣਗੇ ਕਿਆਰੀਆਂ ਦੇ ਵਿੱਚ, ਉਹ ਲੈ ਕੇ ਆਓ। ਇੱਕ ਬੱਚਾ ਵੱਡੇ ਪੱਥਰ ਆ ਜਿਹੜੇ ਉਹ ਲੈ ਆਉਂਦਾ ਵਾ ਤੇ ਉਹ ਕਹਿੰਦੇ ਵੀ ਆ ਜੱਗ ਦੇ ਵਿੱਚ ਨਾ ਪਾਉਣੇ ਸ਼ੁਰੂ ਕਰ। ਟੀਚਰ ਕਹਿੰਦਾ ਬੱਚੇ ਨੂੰ ਵੀ ਸਾਰੇ ਜਿੰਨੇ ਪੱਥਰ ਨੇ, ਜਦ ਤੱਕ ਇਹ ਜੱਗ ਭਰ ਨਹੀਂ ਜਾਂਦਾ, ਪਾਈ ਚੱਲ। ਉਹ ਪੂਰਾ ਉੱਪਰ ਤੱਕ ਵੱਡੇ ਪੱਥਰ ਆ ਜਿਹੜਾ ਬੱਚਾ ਪਾ ਦਿੰਦਾ ਵਾ ਤੇ ਹੁਣ ਹੋਰ ਵੱਡਾ ਪੱਥਰ ਪਾਉਣ ਦੀ ਜਗ੍ਹਾ ਨਹੀਂ ਬਚੀ ਸੀ। ਉਹ ਪੁੱਛਦਾ ਟੀਚਰ, ਹਾਂਜੀ, ਜੱਗ ਭਰ ਗਿਆ ਪੂਰਾ? ਬੱਚੇ ਕਹਿੰਦੇ, ਹਾਂਜੀ, ਭਰ ਗਿਆ। ਕਹਿੰਦਾ, ਨਹੀਂ, ਹਲੇ ਨਹੀਂ ਭਰਿਆ। ਉਹ ਇੱਕ ਬੱਚੇ ਨੂੰ ਕਹਿੰਦਾ ਵੀ ਛੋਟੇ ਛੋਟੇ ਪੱਥਰ ਕਿਤੋਂ ਲੱਭ ਕੇ ਨਾ ਬਾਹਰ ਪਾਰਕ ਦੇ ਵਿੱਚੋਂ ਲੈ ਕੇ ਆ। ਚਲੋ ਜੀ, ਬੱਚਾ ਇੱਕ ਲਿਫਾਫਾ ਭਰ ਲਿਆਂਦਾ ਛੋਟੇ ਛੋਟੇ ਪੱਥਰਾਂ ਦਾ। ਹੁਣ ਉਹ ਜਿਹੜੇ ਵੱਡੇ ਪੱਥਰ ਸੀ ਉਹਨਾਂ ਵਿੱਚ ਸਪੇਸ ਸੀਗੀ, ਉਹ ਜਿਹੜੇ ਛੋਟੇ ਪੱਥਰ ਸੀ ਉਹ ਵਿੱਚ ਪਾਉਣ ਲੱਗਦਾ ਤਾਂ ਉਹ ਥੱਲੇ ਜਾਣ ਲੱਗ ਗਏ, ਰਾਹ ਬਣਾ ਕੇ ਵੱਡੇ ਪੱਥਰਾਂ ਦੇ ਵਿੱਚੋਂ। ਉਹ ਜਿੰਨੇ ਵੀ ਪੱਥਰ ਪਾ ਸਕਦਾ ਸੀ ਛੋਟੇ ਸਾਰੇ ਪਾਤੇ ਤੇ ਉੱਪਰ ਤੱਕ ਭਰ ਦਿੰਦਾ। ਹੁਣ ਉਹ ਬੱਚਿਆਂ ਨੂੰ ਪੁੱਛਦਾ, ਹੁਣੇ ਜੱਗ ਭਰ ਗਿਆ? ਬੱਚੇ ਕਹਿੰਦੇ, ਹਾਂਜੀ, ਹੁਣ ਭਰ ਗਿਆ ਜੀ ਜੱਗ। ਕਹਿੰਦਾ, ਨਹੀਂ, ਹਾਲੇ ਵੀ ਨਹੀਂ ਭਰਿਆ। ਇੱਕ ਬੱਚੇ ਦੀ ਫੇਰ ਡਿਊਟੀ ਲਗਾਉਂਦਾ, ਕਹਿੰਦਾ ਜਾ ਕਿਤੋਂ ਬਾਹਰੋਂ ਰੇਤਾ ਲਿਫਾਫੇ 'ਚ ਭਰ ਕੇ ਲੈ ਕੇ ਆ। ਬੱਚਾ ਜਾਂਦਾ, ਰੇਤਾ ਲੈ ਆਉਂਦਾ। ਹੁਣ ਛੋਟੇ ਪੱਥਰਾਂ ਦੇ ਵਿੱਚ ਤੇ ਵੱਡੇ ਪੱਥਰਾਂ ਦੇ ਵਿੱਚ ਹਲੇ ਵੀ ਸਪੇਸ ਸੀ ਕਿ ਉਹਦੇ ਵਿੱਚ ਰੇਤਾ ਜਾ ਸਕੇ। ਉਹ ਰੇਤਾ ਪਾ ਦਿੰਦਾ, ਪਾਉਣਾ ਸ਼ੁਰੂ ਕਰਦਾ। ਉੱਪਰ ਤੱਕ ਜਦੋਂ ਰੇਤਾ ਆ ਜਾਂਦਾ ਵਾ, ਪੱਥਰਾਂ ਦੇ ਵਿੱਚੋਂ ਜਗ੍ਹਾ ਬਣਾ ਕੇ ਸਾਰਾ ਭਰ ਜਾਂਦਾ ਵਾ, ਪੁੱਛਦਾ ਵਾ ਟੀਚਰ ਵੀ ਹੁਣ ਜੱਗ ਭਰ ਗਿਆ? ਇੱਕ ਬੱਚਾ ਕਹਿੰਦਾ, ਨਹੀਂ ਜੀ, ਹਲੇ ਭਰਿਆ ਨਹੀਂ, ਇਹਨੂੰ ਸ਼ੇਕ ਕਰੋ, ਇਹਨੂੰ ਹਿਲਾਓ ਜੱਗ ਨੂੰ ਥੋੜ੍ਹਾ ਜਿਹਾ ਤੇ ਇਹ ਰੇਤਾ ਜਿਹੜਾ ਥੱਲੇ ਜਾਊਗਾ, ਹੋਰ ਉੱਪਰ ਜਗ੍ਹਾ ਬਣ ਜੂ ਰੇਤੇ ਲਈ। ਟੀਚਰ ਇਦਾਂ ਕਰਦਾ, ਕਹਿੰਦਾ ਵੈਰੀ ਗੁੱਡ ਬਈ। ਉਹ ਥੋੜ੍ਹਾ ਜਿਹਾ ਸ਼ੇਕ ਕਰਦਾ ਵਾ ਤੇ ਰੇਤਾ ਵਾ ਜਿਹੜਾ ਉਹ ਥੱਲੇ ਚਲ ਜਾਂਦਾ, ਫੇਰ ਜਗ੍ਹਾ ਬਣ ਜਾਂਦੀ, ਉਹ ਹੋਰ ਰੇਤਾ ਪਾ ਦਿੰਦਾ। ਹੁਣ ਉਹ ਉੱਪਰ ਤੱਕ ਪੂਰਾ ਜਿਹੜਾ ਰੇਤਾ ਭਰ ਜਾਂਦਾ, ਨਹੀਂ ਹੋਰ ਜਗ੍ਹਾ ਬਚਦੀ ਹਿਲਾਉਣ ਤੋਂ ਬਾਅਦ ਵੀ। ਟੀਚਰ ਕਹਿੰਦਾ, ਹਾਂਜੀ, ਹੁਣ ਭਰ ਗਿਆ ਜੀ ਜੱਗ?
ਬੱਚੇ ਕਹਿੰਦੇ ਹਾਂਜੀ ਹੁਣ ਭਰ ਗਿਆ। ਕਹਿੰਦਾ ਨਹੀਂ, ਹਾਲੇ ਵੀ ਨਹੀਂ ਭਰਿਆ। ਉਹ ਇੱਕ ਬੱਚੇ ਦੀ ਡਿਊਟੀ ਲਗਾਉਂਦਾ ਕਿ ਇੱਕ ਬੋਟਲ ਦੇ ਵਿੱਚ ਪਾਣੀ ਭਰ ਕੇ ਲੈ ਕੇ ਆ। ਬੱਚਾ ਜਾਂਦਾ ਜੀ, ਪਾਣੀ ਦੀ ਬੋਟਲ ਭਰ ਲਿਆਂਦਾ। ਹੁਣ ਉਹ ਪਾਣੀ ਜਦੋਂ ਜੱਗ ਦੇ ਵਿੱਚ ਪਾਉਣ ਲੱਗਦਾ ਤਾਂ ਪਾਣੀ ਆਪਣੀ ਜਗ੍ਹਾ ਬਣਾ ਲੈਂਦਾ ਵਾ। ਪਾਣੀ ਵੀ ਉਹਦੇ ਵਿੱਚ ਹੁਣ ਉਹ ਇੱਕ ਲਿਕੁਇਡ ਆ, ਉਹ ਰੇਤੇ ਤੇ ਪੱਥਰਾਂ ਦੇ ਵਿੱਚ ਸਮਾ ਜਾਂਦਾ ਵਾ ਪਾਣੀ। ਤੇ ਪਾਣੀ ਦੀ ਅੱਧੀ ਬੋਟਲ ਤੋਂ ਜ਼ਿਆਦਾ ਜਦੋਂ ਵਿੱਚ ਪਾ ਦਿੱਤੀ ਜਾਂਦੀ ਆ ਤਾਂ ਜੱਗ ਉੱਪਰ ਤੱਕ ਭਰ ਜਾਂਦਾ ਵਾ। ਹੁਣ ਉਹ ਟੀਚਰ ਫੇਰ ਪੁੱਛਦਾ ਵੀ ਹੁਣ ਤਸੱਲੀ ਹੋ ਗਈ, ਭਰ ਗਿਆ ਜੱਗ? ਬੱਚੇ ਕਹਿੰਦੇ ਹਾਂਜੀ। ਟੀਚਰ ਕਹਿੰਦਾ ਹਾਂਜੀ ਵਾਕਈ ਇਹ ਹੁਣ ਜੱਗ ਭਰ ਗਿਆ, ਪਰ ਮੇਰੇ ਸਮਝਾਉਣ ਦਾ ਕੀ ਮਤਲਬ ਸੀ? ਸਭ ਤੋਂ ਪਹਿਲਾਂ ਮੈਂ ਇੱਕ ਕੱਚ ਦੇ ਜੱਗ 'ਚ ਵੱਡੇ ਪੱਥਰ ਪਵਾਏ ਤੁਹਾਡੇ ਤੋਂ, ਉਹ ਕਿਉਂ ਪਵਾਏ? ਕੀ ਮੈਂ ਜੇ ਪਹਿਲਾਂ ਹੀ ਛੋਟੇ ਪੱਥਰ ਪਵਾ ਦਿੰਦਾ, ਰੇਤਾ ਪਵਾ ਦਿੰਦਾ, ਪਾਣੀ ਪਵਾ ਦਿੰਦਾ, ਫਿਰ ਵੱਡੇ ਪੱਥਰਾਂ ਦੀ ਥਾਂ ਰਹਿਣੀ ਸੀ? ਵੱਡੇ ਪੱਥਰ ਪਹਿਲਾਂ ਪਾ ਕੇ ਆਪਾਂ ਕਿੰਨਾ ਕੁਝ ਉਹਦੇ ਵਿੱਚ ਬਾਅਦ ਦੇ ਵਿੱਚ ਐਡ ਕਰਤਾ। ਆਪਾਂ ਛੋਟੇ ਪੱਥਰ ਵੀ ਪਾਤੇ, ਆਪਾਂ ਰੇਤਾ ਵੀ ਪਾਤਾ, ਆਪਾਂ ਪਾਣੀ ਵੀ ਪਾਤਾ। ਤੇ ਤੁਹਾਡਾ ਜਿਹੜਾ ਪਰਿਵਾਰ ਆ, ਤੁਹਾਡੀ ਜਿਹੜੀ ਫੈਮਿਲੀ ਆ, ਤੁਹਾਡੇ ਰਿਸ਼ਤੇਦਾਰ ਨੇ, ਤੁਹਾਡੇ ਦੋਸਤ ਨੇ, ਇਹ ਤੁਹਾਡੀ ਜ਼ਿੰਦਗੀ 'ਚ ਬਿਲਕੁਲ ਇਸੇ ਤਰ੍ਹਾਂ ਨੇ। ਜਿਵੇਂ ਇਹ ਜੱਗ ਦੇ ਵਿੱਚ ਵੱਡੇ ਪੱਥਰ ਨੇ, ਤੁਹਾਡੀ ਜ਼ਿੰਦਗੀ 'ਚ ਉਹ ਰਿਸ਼ਤੇ ਨੇ, ਉਹ ਸਭ ਤੋਂ ਪਹਿਲਾਂ ਆਉਣਗੇ। ਉਸ ਤੋਂ ਬਾਅਦ ਜਿਹੜੇ ਛੋਟੇ ਪੱਥਰ ਨੇ ਉਹ ਤੁਹਾਡੀਆਂ ਉਸ ਤੋਂ ਅਗਲੀਆਂ ਲੋੜਾਂ ਨੇ। ਤੁਹਾਨੂੰ ਕਾਰ ਚਾਹੀਦੀ ਆ, ਤੁਹਾਨੂੰ ਘਰ ਚਾਹੀਦਾ ਵਾ ਜਾਂ ਹੋਰ ਇਹੋ ਜਿਹਾ ਕੁਝ ਵੀ ਚਾਹੀਦਾ, ਉਹ ਨੇ ਛੋਟੇ ਪੱਥਰ। ਪਹਿਲਾਂ ਵੱਡੇ ਪੱਥਰ ਹੋਣਗੇ ਤਾਂ ਉਹਨਾਂ ਦਾ ਫਾਇਦਾ ਵਾ, ਤਾਂ ਉਹ ਆਪਣੀ ਜਗ੍ਹਾ ਬਣਾ ਪਾਉਣਗੇ। ਬਾਕੀ ਤੀਜੇ ਨੰਬਰ ਤੇ ਜਿਹੜਾ ਤੁਸੀਂ ਰੇਤਾ ਪਾਇਆ, ਪਾਣੀ ਪਾਇਆ, ਜਿੰਨੇ ਵੀ ਜ਼ਿੰਦਗੀ ਦੇ ਨਿੱਕੇ ਮੋਟੇ ਖਰਚੇ ਨੇ, ਜਿੰਨੀਆਂ ਵੀ ਜ਼ਿੰਦਗੀ ਦੀਆਂ ਛੋਟੀਆਂ-ਮੋਟੀਆਂ ਲੋੜਾਂ ਨੇ, ਉਹ ਉਸ ਤੋਂ ਬਾਅਦ ਆਉਂਦੀਆਂ ਨੇ। ਪਰ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਜੀ ਤੁਹਾਡਾ ਪਰਿਵਾਰ। ਉਹਨੂੰ ਹਮੇਸ਼ਾ ਪਹਿਲ ਦੇਣੀ ਆ, ਉਹਨੂੰ ਹਮੇਸ਼ਾ ਇੰਪੋਰਟੈਂਸ ਦੇਣੀ ਆ। ਪਰਿਵਾਰ ਤੁਹਾਡੇ ਨਾਲ ਹੋਊਗਾ, ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਚੀਜ਼ ਸ਼ਾਮਲ ਕਰਦੇ ਰਹੋ, ਤੁਹਾਨੂੰ ਉਹ ਮਜ਼ਾ ਦਊਗੀ। ਸੋ ਮੈਂ ਉਮੀਦ ਕਰਦਾ ਜੀ ਤੁਹਾਨੂੰ ਇਹ ਕਹਾਣੀ ਵੱਖਰੀ ਲੱਗੀ ਹੋਊਗੀ, ਪਸੰਦ ਆਈ ਹੋਊਗੀ ਤੇ ਮੋਟੀਵੇਸ਼ਨ ਤੁਹਾਨੂੰ ਬਹੁਤ ਚੰਗੀ ਮਿਲੀ ਹੋਊਗੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ ਬਹੁਤ ਜਲਦੀ ਮਿਲਦਾ।